ਨਹੀਂ ਰੀਸਾਂ ਸੇਰ ਸਿੰਘ ਸਰਪੰਚ ਬੁਰਜ ਢਿਲਵਾਂ ਦੀਆਂ। ਇਹ ਪਿੰਡ ਬੁਰਜ ਢਿਲਵਾਂ ਦਾ ਸ਼ਮਸ਼ਾਨ ਘਾਟ ਹੈ, ਜਿੱਥੇ ਮੀਂਹ ਪੈਣ ਦੇ ਕਾਰਨ ਬਹੁਤ ਸਾਰੇ ਨਦੀਨ ਅਤੇ ਝਾੜੀਆਂ ਉੱਗ ਆਈਆਂ ਸਨ। ਇਸ ਕੰਮ ਦੇ ਵਿੱਚ ਪੂਰੀ ਗ੍ਰੇਟ ਥਿੰਕਰ ਦੀ ਟੀਮ ਅਤੇ ਪੂਰੀ ਪੰਚਾਇਤ ਲੱਗੀ ਹੋਈ ਹੈ, ਨਾਲ ਹੀ ਮੈਂਬਰ ਸਾਹਿਬਾਨ ਲੱਗੇ ਹੋਏ ਹੈ। ਜਿੱਥੇ ਬੂਟਿਆਂ ਨੂੰ ਕਾਂਟ ਛਾਂਟ ਦੀ ਵੀ ਬੜੀ ਲੋੜ ਸੀ। ਇਹ ਬੂਟੇ ਬਹੁਤ ਵੱਡੇ ਹੋ ਗਏ ਸੀ ਤੇ ਇਹਨਾਂ ਦੀ ਕਾਂਟ ਛਾਂਟ ਗ੍ਰੇਟ ਥਿੰਕਰ ਦੀ ਟੀਮ ਨਾਲ ਲੱਗ ਕੇ ਕਰ ਰਹੀ ਹੈ। ਤੇ ਜਿੱਥੇ ਗੱਦੀ ਘਾਹ ਲੱਗਿਆ ਹੋਇਆ ਸੀ, ਉੱਥੇ ਸਰਪੰਚ ਸਾਹਿਬ ਅਤੇ ਗ੍ਰੇਟ ਥਿੰਕਰ ਕਲੱਬ ਦੇ ਆਗੂ ਇਸ ਮਸ਼ੀਨ ਨੂੰ ਚਲਾ ਕੇ ਵਧੀਆ ਰੂਪ ਘਾਹ ਨੂੰ ਦੇ ਰਹੇ ਹਨ। ਤੇ ਜਿੱਥੇ ਵੱਡੀਆਂ ਮਸ਼ੀਨਾਂ ਚਲਾਉਣ ਦੀ ਲੋੜ ਸੀ, ਰੋਟਾਵੇਟਰ ਵਗੈਰਾ, ਉਹ ਮੈਂਬਰ ਸਾਹਿਬਾਨ ਪੂਰਾ ਸਹਿਯੋਗ ਦੇ ਰਹੇ ਹਨ। ਤੇ ਜਿੱਥੇ ਖਾਲੀਆਂ ਦੇ ਵਿੱਚੋਂ ਘਾਹ ਹਟਾਉਣ ਦੀ ਲੋੜ ਸੀ, ਉੱਥੇ ਪਿੰਡ ਦੇ ਪਤਵੰਤੇ ਸੱਜਣ ਇਸ ਮੁਹਿੰਮ ਦੇ ਵਿੱਚ ਪੂਰਾ ਸਾਥ ਦੇ ਰਹੇ ਹਨ। ਅਸੀਂ ਪੂਰੀ ਗ੍ਰੇਟ ਥਿੰਕਰ ਅਤੇ ਪੂਰੀ ਪੰਚਾਇਤ ਦੇ ਬਹੁਤ ਧੰਨਵਾਦੀ ਹਾਂ, ਜੋ ਕਿ ਸ਼ਮਸ਼ਾਨ ਘਾਟ ਨੂੰ ਵਧੀਆ ਰੂਪ ਦੇ ਰਹੀ ਹੈ।